ਪੰਜਾਬੀਆਂ ਨੇ BULLET ਅਤੇ Thar ਤੇ ਖਰਚ ਦਿੱਤੇ 7000 ਕਰੋੜ ਰੁਪਏ। BULLET ਅਤੇ Thar ਖਰੀਦਣ ਵਿੱਚ ਪੰਜਾਬੀਆਂ ਨੇ ਰਿਕਾਰਡ ਤੋੜਨੇ ਸ਼ੁਰੂ ਕਰ ਦਿੱਤੇ ਨੇ। ਕਹਿੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਜਦੋਂ ਸ਼ੌਂਕ ਸ਼ਬਦ ਪੰਜਾਬੀਆਂ ਦੇ ਨਾਲ ਜੁੜ ਜਾਂਦਾ ਹੈ ਤਾਂ ਇਹ ਹੋਰ ਵੀ ਦਿਲਚਸਪ ਹੋ ਜਾਂਦਾ ਹੈ। ਪੰਜਾਬੀਆਂ ਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੈ। ਪੰਜਾਬੀ Thar, ਜੀਪਾਂ ਅਤੇ ਹੋਰ ਕਈ ਚੀਜ਼ਾਂ ਦੇ ਸ਼ੌਕੀਨ ਮੰਨੇ ਜਾਂਦੇ ਨੇ, ਪਰ ਇੱਕ ਰਿਪੋਰਟ ਆਈ ਹੈ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਰਿਪੋਰਟ ਮੁਤਾਬਿਕ ਪਿਛਲੇ 5 ਸਾਲਾਂ ਦੇ ਵਿੱਚ ਪੰਜਾਬੀਆਂ ਨੇ BULLET ਅਤੇ Thar ਦੇ ਉੱਤੇ 7000 ਕਰੋੜ ਰੁਪਏ ਖਰਚ ਕਰ ਦਿੱਤੇ ਨੇ, ਯਾਨੀ ਕਿ ਪੂਰੇ ਦੇਸ਼ ਦੇ ਮੁਕਾਬਲੇ ਸਭ ਤੋਂ ਵੱਧ Thar ਅਤੇ ਜੀਪਾਂ, BULLET ਪੰਜਾਬੀਆਂ ਨੇ ਖਰੀਦੇ ਅਤੇ ਉਹਨਾਂ ਤੇ ਖੂਬ ਪੈਸਾ ਲਗਾਇਆ, ਯਾਨੀ ਕਿ ਆਪਣਾ ਸ਼ੌਂਕ ਪੂਰਾ ਕੀਤਾ। ਪੰਜਾਬੀ ਟ੍ਰਿਬਿਊਨ ਦੇ ਵਿੱਚ ਚਰਨਜੀਤ ਸਿੰਘ ਭੁੱਲਰ ਹੋਰਾਂ ਦੀ ਛਪੀ ਰਿਪੋਰਟ ਕਹਿ ਰਹੀ ਹੈ ਕਿ 5 ਵਰਿਆਂ 'ਚ BULLET ਅਤੇ Thar ਦਾ ਸ਼ੌਂਕ ਪੂਰਨ ਲਈ ਪੰਜਾਬੀਆਂ ਨੇ ਕਰੀਬ 7000 ਕਰੋੜ ਰੁਪਏ ਖਰਚ ਦਿੱਤੇ ਨੇ। ਮਹਿੰਦਰਾ ਐਂਡ ਮਹਿੰਦਰਾ ਕੰਪਨੀ ਨੇ ਅਕਤੂਬਰ 2020 ਵਿੱਚ Thar ਜੀਪ ਨੂੰ ਲਾਂਚ ਕੀਤਾ ਸੀ। ਸਾਲ 2020-21 ਤੋਂ ਅਕਤੂਬਰ 2024 ਤੱਕ ਸਮੁੱਚੇ ਦੇਸ਼ ਵਿੱਚ 2.7 ਲੱਖ Thar ਜੀਪਾਂ ਦੀ ਵਿਕਰੀ ਹੋਈ, ਜਦੋਂ ਕਿ ਇਕੱਲੇ ਪੰਜਾਬ ਦੇ ਵਿੱਚ ਇਹਨਾਂ 5 ਵਰਿਆਂ 'ਚ 24,794 Thar ਜੀਪਾਂ ਵਿਕੀਆਂ। ਪਹਿਲਾਂ 3 ਤਾਕੀਆਂ ਵਾਲੀ ਅਤੇ ਹੁਣ 5 ਤਾਕੀਆਂ ਵਾਲੀ Thar ਬਾਜ਼ਾਰ 'ਚ ਹੈ। Thar ਦੀ ਕੀਮਤ 13 ਲੱਖ ਤੋਂ 20 ਲੱਖ ਤੱਕ ਦੱਸੀ ਜਾ ਰਹੀ ਹੈ। ਪੰਜਾਬੀਆਂ ਨੇ ਕਤਾਰਾਂ ਬੰਨ੍ਹ ਕੇ ਇਹ ਖਰੀਦੀ ਹੈ। ਚਾਲੂ ਵਿੱਤੀ ਸਾਲ ਦੇ ਨਵੰਬਰ ਮਹੀਨੇ ਤੱਕ ਪੰਜਾਬ ਵਿੱਚ 5211 ਜੀਪਾਂ ਦੀ ਵਿਕਰੀ ਹੋਈ, ਜਦੋਂ ਕਿ ਸਾਲ 2023-24 ਵਿੱਚ 8991 Thar ਜੀਪਾਂ ਵਿਕੀਆਂ ਸਨ। ਸਾਲ 2020-21 ਚ ਸਿਰਫ 708 Thar ਜੀਪਾਂ ਸੂਬੇ 'ਚ ਵਿਕੀਆਂ ਸਨ। ਇੰਜ ਹੀ ਸਾਲ 2021-22 ਵਿੱਚ 4354 ਅਤੇ ਸਾਲ 2022-23 ਵਿੱਚ 5570 Thar ਜੀਪਾਂ ਦੀ ਵਿਕਰੀ ਹੋਈ। ਪ੍ਰਤੀ ਜੀਪ 15 ਲੱਖ ਦਾ ਖਰਚਾ ਵੀ ਮੰਨੀਏ ਤਾਂ ਇਹਨਾਂ 5 ਵਰਿਆਂ ਵਿੱਚ 3719.10 ਕਰੋੜ ਰੁਪਏ ਖਰਚ ਕੀਤੇ। ਸਾਲ 2023-24 ਵਿੱਚ ਇਕੱਲੀ 13.71% Thar ਦੀ ਵਿਕਰੀ ਪੰਜਾਬ ਵਿੱਚ ਹੁੰਦੀ ਰਹੀ। ਰਾਇਲ ਐਨਫੀਲਡ BULLET motorcycle Punjab 'ਚ ਕਿਸੇ ਖਾਸ ਵਰਗ ਦਾ ਮੁਹਤਾਜ ਨਹੀਂ ਹੈ। BULLET ਦੀ ਸਦਾਬਹਾਰ ਮੰਗ ਪੰਜਾਬ ਵਿੱਚ ਰਹੀ ਹੈ। ਪੰਜਾਬ ਵਿੱਚ ਮੌਜੂਦਾ ਸਮੇਂ ਵਿੱਚ 5.1 ਲੱਖ BULLET motorcycle registered ਨੇ, ਜਦੋਂ ਕਿ ਲੰਘੇ 5 ਸਾਲਾਂ 'ਚ 1.90 ਲੱਖ BULLET ਵਿਕੇ ਨੇ। BULLET ਮੋਟਰਸਾਈਕਲ ਔਨ ਰੋਡ ਘੱਟੋ ਘੱਟ 1.75 ਲੱਖ ਰੁਪਏ 'ਚ ਪੈਂਦਾ ਹੈ। ਦੇਸ਼ ਵਿੱਚ ਇਸ ਵੇਲੇ ਕੁੱਲ 38.58 ਕਰੋੜ ਵਾਹਨ ਰਜਿਸਟਰਡ ਨੇ, ਜਦੋਂ ਕਿ ਪੰਜਾਬ 'ਚ ਹਰ ਤਰ੍ਹਾਂ ਦੇ 1.42 ਕਰੋੜ ਵਾਹਨ ਨੇ, ਜਦੋਂ ਦੇਸ਼ ਦਾ ਕਰੀਬ 3.68% ਬਣਦੇ ਨੇ। ਸੂਬੇ 'ਚ ਅਨੁਮਾਨਿਤ 75 ਲੱਖ ਘਰ ਹਨ ਅਤੇ ਇਸ ਲਿਹਾਜ਼ ਨਾਲ ਔਸਤਨ ਹਰ ਘਰ ਦੋ ਵਾਹਨ ਖੜੇ ਨੇ। ਉਂਝ ਹਰ 15ਵੇਂ ਘਰ ਵਿੱਚ BULLET ਹੈ। ਪੰਜਾਬ ਦੇ ਲੋਕਾਂ ਨੇ ਲੰਘੇ 5 ਸਾਲਾਂ 'ਚ BULLET ਖਰੀਦ ਕੇ ਕਰੀਬ 3327.25 ਕਰੋੜ ਰੁਪਏ ਖਰਚ ਕੀਤੇ ਨੇ। ਉਂਝ ਤਾਂ ਪੰਜਾਬ ਦੇ ਸਿਆਸੀ ਨੇਤਾਵਾਂ ਦੀ ਪਹਿਲੀ ਪਸੰਦ ਅੱਜਕੱਲ੍ਹ ਫੋਰਚੂਨਰ ਗੱਡੀ ਹੈ, ਪਰੰਤੂ ਸਾਬਕਾ ਮੰਤਰੀਆਂ ਨੇ ਫੋਰਚੂਨਰ ਦੇ ਨਾਲ ਨਾਲ ਥਾਰ ਜੀਪਾਂ ਵੀ ਰੱਖੀਆਂ ਹੋਈਆਂ ਨੇ। ਇਸੇ ਤਰ੍ਹਾਂ ਕਾਂਗਰਸੀ ਵਿਧਾਇਕਾਂ ਦੇ ਨਾਮ ਵੀ ਕੁਝ ਸਾਹਮਣੇ ਆਏ ਨੇ ਜਿਨ੍ਹਾਂ ਕੋਲ ਥਾਰ ਜੀਪ ਹੈ। ਸ਼ੌਂਕ ਦੇ ਮਾਮਲੇ 'ਚ ਸਾਬਕਾ ਮੰਤਰੀ ਘੱਟ ਨਹੀਂ, ਉਹਨਾਂ ਕੋਲ ਤਿੰਨ ਜੀਪਾਂ ਵੀ। ਇੱਕ ਪੰਜਾਬ ਦਾ ਮੰਤਰੀ ਹੈ, ਪੰਜਾਬੀ ਟ੍ਰਿਬਿਊਨ 'ਚ ਜੋ ਰਿਪੋਰਟ ਛਪੀ ਹੈ, ਮਨਪ੍ਰੀਤ ਬਾਦਲ ਹੋਰਾਂ ਕੋਲੇ ਤਿੰਨ ਜੀਪਾਂ, ਇੱਕ ਜੋਂਗਾ ਤੇ ਇੱਕ ਫੋਰਚੂਨਰ ਹੈ। ਪੰਜਾਬ ਵਿੱਚ ਮੌਜੂਦਾ ਸਮੇਂ 99.50 ਲੱਖ ਮੋਟਰਸਾਈਕਲ ਅਤੇ ਸਕੂਟਰ ਨੇ, ਖੇਤਾਂ ਵਿੱਚ 6.15 ਲੱਖ ਟਰੈਕਟਰ ਨੇ, ਸੜਕਾਂ ਤੇ 57,017 ਬੱਸਾਂ ਘੁੰਮ ਰਹੀਆਂ ਨੇ ਅਤੇ ਹਸਪਤਾਲਾਂ ਅੱਗੇ 3000 ਤੋਂ ਵੱਧ ਐਂਬੂਲੈਂਸਾਂ ਵੀ ਖੜੀਆਂ ਨੇ। ਦੂਜੇ ਪਾਸੇ ਨਜ਼ਰ ਮਾਰੀਏ ਤਾਂ ਪੰਜਾਬ ਸਿਰ ਕਰਜ਼ਾ ਇਸ ਵਿੱਤੀ ਵਰ੍ਹੇ ਦੇ ਅਖੀਰ ਤੱਕ 3.75 ਲੱਖ ਕਰੋੜ ਤੋਂ ਪਾਰ ਹੋ ਜਾਣਾ ਹੈ।